ਗੋਲੀ ਕਿੱਥੇ ਲੱਗੀ ਹੈ?
ਵਾਕਿਆ ਹਾਂਜੀ, ਕਿਸ ਜਗ੍ਹਾ ਦਾ ਵਾਕਿਆ?
ਭਾਜੀ, ਫਲਾਈਓਵਰ ਤੋਂ ਥੱਲੇ ਉਤਰੇ ਕਿਤੇ, ਉੱਥੇ ਗੋਲੀ ਲੱਗੀ ਹੈ ਤੇ ਫਲਾਈਓਵਰ ਤੋਂ ਗੱਡੀ ਇਹਨਾਂ ਕੋਲ ਕੰਟਰੋਲ ਨਹੀਂ ਕਰਦੇ ਕਰਦੇ ਫਲਾਈਓਵਰ ਆਇਆ ਤੇ ਉੱਥੇ ਜਾ ਕੇ ਮਾਏ ਤਾਂ ਹੋਸ਼ ਨਹੀਂ ਹੈਗੀ, ਪਰ ਬੇਦੀ ਨੇ ਕਰ ਕਰਾ ਕੇ ਫਿਰ ਵੀ ਬ੍ਰੇਕ ਲਾ ਕੇ ਉਹਦੇ ਨਾਲ ਤੇ ਗੱਡੀ ਰੋਕੀ।
ਕਿੰਨੇ ਬੰਦੇ ਸੀਗੇ ਗੱਡੀ ਦੇ ਵਿੱਚ?
ਗੱਡੀ ਦੋ ਬੰਦੇ ਸੀਗੇ।
ਕਿੱਧਰ ਨੂੰ ਦੌੜੇ ਵਾਪਸ?
ਵਾਪਸ ਉਹ ਸਿੱਧਾ ਹੀ ਨਿਕਲ ਗਏ।
ਤੇ ਜੇ ਜਿਹੜੀ
ਜਿਨ੍ਹਾਂ ਨੇ ਗੋਲੀ ਚਲਾਈ ਉਹ ਕਾਹਦੇ ਤੇ ਸੀ?
ਮੋਟਰਸਾਈਕਲ ਤੇ।
ਉਹ ਕਿੰਨੇ ਜਣੇ?
ਦੋ ਜਣੇ, ਮੂੰਹ ਬੰਨਿਆ ਤੇ ਉਹਨਾਂ ਨੇ, ਪਤਲੇ ਜਿਹੇ ਦੋ ਜਣੇ।
ਕੋਈ ਮੋਟਰਸਾਈਕਲ ਦੀ ਪਛਾਣ ਵਗੈਰਾ ਹੋਈ ਹੈ ਕਿਸ ਮੋਟਰਸਾਈਕਲ ਤੇ ਸੀ? ਤੇ ਜਿਸ ਜਿਸ ਬੰਦੇ ਤੇ ਗੋਲੀ ਲੱਗੀ, ਕਿੱਦਾਂ ਦੀ ਕੰਡੀਸ਼ਨ ਉਹਦੀ?
ਭਾਜੀ, ਉੱਥੇ ਹਸਪਤਾਲ ਲੈ ਗਏ ਉਹਨਾਂ ਨੇ, ਅਮਨਦੀਪ ਭੇਜ ਛੱਡਿਆ ਫਿਲਹਾਲ ਤੇ।
ਤੇ ਗੱਡੀ 'ਚ ਕਿੰਨੇ ਜਾਣੇ ਸੀ?
ਦੋ ਜਣੇ।
ਗੱਡੀ 'ਚ ਵੀ ਦੋ ਜਾਣੇ ਸੀ?
ਹਾਂਜੀ।
ਤੇ ਦੂਜਾ ਬੰਦਾ?
ਦੂਜਾ ਬੰਦਾ ਠੀਕ ਹੈਗਾ।
ਕੋਈ ਪਤਾ ਕੀ ਕਾਰੋਬਾਰ ਕੀ ਕਰਦੇ ਸੀਗੇ?
ਤੇ ਥੋੜਾ ਮੋਬਾਈਲ ਵਿੱਚ
ਕਾਰੋਬਾਰ ਭਾਜੀ ਆਟੋ ਸੇਲ ਪਰਚੇਜ਼ ਦਾ ਕੰਮ ਹੈਗਾ, ਉਹ ਸਾਹਮਣੇ ਦੁਕਾਨ ਹੈ।
ਇਹ ਤੁਹਾਡੇ ਨੋਨ ਚ ਨੇ?
ਹਾਂਜੀ।
ਤੁਹਾਡੇ ਵਾਕਫ ਸੀ?
ਹਾਂਜੀ।
ਕੀ ਨਾਮ ਹੈ ਉਹਨਾਂ ਦਾ?
ਇੱਕ ਹੈ ਕਰਕੇ ਕੁਮਾਰ ਬੇਦੀ, ਦੂਜਾ ਮਿੱਠੂ ਮਿੱਠੂ ਕਹਿੰਦੇ ਆ, ਉਹਦਾ ਨਾਮ ਪੱਕਾ ਨਾਮ ਮੇਰੇ ਦਿਮਾਗ 'ਚ ਨਹੀਂ ਆਉਂਦਾ।
ਜਿਹਦੇ ਗੋਲੀ ਲੱਗੀ ਉਹਦਾ ਕੀ ਨਾਂ ਹੈ?
ਉਹਦਾ ਮਿੱਠੂ ਮਿੱਠੂ ਕਹਿੰਦੇ ਵੈਸੇ, ਪੱਕਾ ਨਾਮ ਉਹਦਾ ਨਹੀਂ ਖਿਆਲ ਹੈਗਾ ਕੀ ਆ।
ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਮਾਡਲ ਟਾਊਨ ਦਾ ਰਹਿਣ ਵਾਲਾ ਹੈ, ਆਪਣਾ ਮਾਡਲ ਟਾਊਨ ਜਿੱਥੇ ਗੁਰੂ ਨਾਨਕ ਪਾਰਕ ਦੇ ਲਾਗੇ।
ਬੇਦੀ ਉਹਨਾਂ ਨੇ ਦੱਸਿਆ ਵੀ ਜਿਹੜੇ ਮੁੰਡੇ ਨੇ ਗੋਲੀ ਚਲਾਈ ਕੀ ਕਾਰਨ ਪੂਰੀਆਂ ਕੁਝ?
ਉਹਨੂੰ ਹੋਸ਼ ਹੀ ਕੋਈ ਨਹੀਂ ਭਾਜੀ, ਉਹਨੂੰ ਗੋਲੀ ਲੱਗਣਾ, ਉਹ ਵੀ ਆਪਣਾ ਬੰਦੇ
ਜਿਹੜਾ ਨਾਲ ਸੀਗਾ ਉਹਨੇ ਦੱਸਿਆ ਕੀ ਕਾਰਨ ਹੈ?
ਨਹੀਂ।
ਕੋਈ ਵੀਡੀਓ ਵਗੈਰਾ ਬਣਾਈ ਹੋਈ? ਕੋਈ ਕਹਿੰਦੇ ਵੀਡੀਓ ਵਗੈਰਾ ਬਣਾਈ ਗਈ ਚਲਾਉਣ ਵਾਲੇ, ਗੋਲੀ ਚਲਾਉਣ ਵਾਲੇ?
ਨਹੀਂ।
ਨੂੰ ਮਿਲੀ ਆ ਸੜਕ ਦੇ ਉੱਤੇ ਕਿਸੇ ਨੂੰ ਗੋਲੀ ਮਾਰੀ ਜਾਂਦੀ, ਕੀ ਇਹ ਸਾਰਾ ਮਾਮਲਾ?
ਇਹ ਕੋਈ 11 11:30 ਦੇ ਕਰੀਬ ਸ਼੍ਰੀ ਮਿੰਕ ਮਹਾਜਨ pathankot ਦੇ ਵਿਅਕਤੀ ਸੀਗੇ, ਜਿਹੜੇ ਆਪਣੇ ਇੱਕ ਸਾਥੀ ਦੇ ਨਾਲ ਕਾਰ ਦੇ ਉੱਤੇ ਰੋਡ ਦੇ ਉੱਪਰ ਜਾ ਰਹੇ ਸੀਗੇ ਤੇ ਅਚਾਨਕ ਦੋ ਵਿਅਕਤੀ ਮੋਟਰਸਾਈਕਲ ਤੇ ਆਏ, ਜਿਨ੍ਹਾਂ ਨੇ ਬਰਾਬਰ ਮੋਟਰਸਾਈਕਲ ਆ ਕੇ ਉਹਦੇ ਫਾਇਰ ਮਾਰਿਆ ਤੇ ਉਹਦੇ ਨਾਲ ਉਹਦੀ ਹੈਡ ਇੰਜਰੀ ਹੋ ਗਈ ਆ। ਇਸ ਵੇਲੇ ਉਹ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹਸਪੀਟਲ ਦੇ ਵਿੱਚ ਐਡਮਿਟ ਆ ਤੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਉਹ ਚੱਲ ਰਹੀ ਆ। ਜਿਵੇਂ ਕੋਈ ਸਾਡੇ ਕੋਲ ਨਵੀਂ ਤਾਜ਼ਾ ਤਰੀਨ ਕੋਈ ਗੱਲ ਸਾਹਮਣੇ ਆਏਗੀ, ਉਹ ਆਪ ਜੀ ਦੇ ਨਾਲ ਸਾਂਝੀ ਕੀਤੀ ਜਾਏਗੀ।
ਸਰ, ਕਿੰਨੇ ਫਾਇਰ ਪਤਾ, ਕਿੰਨੇ ਰਾਉਂਡ ਫਾਇਰ?
ਨਹੀਂ, ਅਜੇ ਨਹੀਂ ਇਹਦੇ ਬਾਰੇ ਕਹਿ ਸਕਦੇ ਕਿਉਂਕਿ ਜੋ ਜੇਰੇ ਇਲਾਜ ਦਾ ਡਾਕਟਰ ਸਾਹਿਬ ਨੇ ਅਜੇ ਕੋਈ ਦੱਸਿਆ ਨਹੀਂ ਉਹਦੇ ਬਾਰੇ। ਇਹਦੇ ਬਾਰੇ ਕੁਝ ਕਲੀਅਰ ਨਹੀਂ ਗਾ, ਡਾਕਟਰ ਸਾਹਿਬ ਅਜੇ ਆਪਣੀ ਰਿਪੋਰਟ ਦਿੱਤੀ ਨਹੀਂ ਉਹਨਾਂ ਨੇ।
ਸਰ, ਕਿੰਨੇ ਬੰਦੇ ਸੀਗੇ?
ਗੱਡੀ 'ਚ ਵੀ ਦੋ ਸੀ ਤੇ ਮਾਰਨ ਵਾਲੇ ਵੀ ਦੋ ਸੀ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਸਰ ਇਸ ਚੀਜ਼ ਦੀ ਕੋਈ ਤੱਕ?
ਉਹ ਸਾਡੀ ਟੀਮ ਲੱਗੀ ਪਈ ਹੈ, ਸੀਸੀਟੀਵੀ ਕੈਮਰੇ ਜਿਹੜੇ ਉਹ ਸਾਰੀ ਚੈੱਕ ਕਰ ਰਹੀ ਹੈ ਸਾਡੀ ਜਿਹੜੀ ਟੈਕਨੀਕਲ ਟੀਮ।
ਤੇ ਸਰ, ਕੁਝ ਪਤਾ?
ਅਜੇ ਕਿਉਂਕਿ ਸਪੌਟ ਤੋਂ ਨਹੀਂ ਅਜੇ ਕੁਝ ਮਿਲਿਆ, ਲੇਕਿਨ ਆਹਿਸਤਾ ਆਹਿਸਤਾ ਜਿਵੇਂ ਸਾਡੀ ਤਫਤੀਸ਼ ਅੱਗੇ ਵਧ ਰਹੀ ਹੈ ਤੇ ਜਿਵੇਂ ਕੋਈ ਗੱਲ ਕਲੀਅਰ ਹੋਏਗੀ, ਫਿਰ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ।
ਸਰ, ਕਾਹਦਾ?
ਇਹ ਫਾਈਨਾਂਸ ਦਾ ਕੰਮ ਕਰਦਾ ਸੀਗਾ ਜੀ, ਵਪਾਰੀ ਟਾਈਪ ਸੀ ਤੇ ਫਾਈਨਾਂਸ ਦਾ ਕੰਮ ਕਰਦਾ ਸੀ।
ਕੁਛ ਨਿਕਲ ਕੇ ਆਇਆ ਜੀ ਕੋਈ?
ਅਜੇ ਤਾਂ ਸੀਸੀਟੀਵੀ ਫੁਟੇਜ ਇਕੱਠੀਆਂ ਕਰਦੇ ਪਏ ਆ, ਉਹਦੇ ਵਿੱਚ ਅਜੇ ਬਹੁਤੀ ਕੋਈ ਕਲੈਰਿਟੀ ਹੋ ਨਹੀਂ ਰਹੀ ਤੇ ਜਿਵੇਂ ਗੱਲ ਸਾਰੀ ਕਲੀਅਰ ਹੋਏਗੀ, ਉਹਦਾ ਤੁਹਾਡੇ ਨਾਲ ਇੱਕ ਦੁਬਾਰਾ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਜਾਏਗੀ।